ਖਾਂਦੇ ਪੀਂਦੇ ਘਰਾਂ ਦੇ ਤੇ ਮੋਟੇ ਆ ਤੇ ਮੋਟੇ ਹੀ ਆ।
ਕਿਉਂ ਛੱਜ ਦਾ ਬੋਲੇ ਛਾਨੀ ਵੀ ਬੋਲੇ।
ਕਿੱਧਰੋਂ ਕਿੱਧਰੋਂ ਹੋ ਗਈ? ਕਿੱਧਰੋਂ ਹੋ ਗਈ?
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਵਲੌਗ ਬੜਾ ਇੰਟਰਸਟਿੰਗ ਰਹਿਣ ਵਾਲਾ ਵਾ ਪਰ ਇੱਕ ਮੈਸੇਜ ਮੈਨੂੰ ਬੜਾ ਸਨੈਪਚੈਟ ਤੇ ਆਉਂਦਾ ਕਹਿੰਦਾ ਤੁਹਾਡੀ ਸਾਰੀ ਫੈਮਿਲੀ ਮੋਟੀ ਕਿਉਂ ਆ? ਤੇ ਇਹ ਮੈਂ ਪੁੱਛਣਾ ਚਾਹਾਂਗਾ ਪਿੱਛੇ ਮੇਰੇ ਪਾਲੇ ਦੀ ਕੁੜੀ ਬੈਠੀ ਜਾਣੀ ਕਿ ਮੇਰੀ ਮੰਮੀ ਇਹ ਦੱਸ ਸਕਦੀ ਪਲੀਜ਼ ਐਲੈਬੋਰੇਟ ਕਰੇ।
ਤੇ ਤੂੰ ਹੀ ਦੱਸ ਦੇ ਹਾਂ ਹੁਣ ਤੈਨੂੰ ਦੱਸਣ ਲੱਗੇ ਨੇ ਸ਼ਰਮ ਆਉਂਦੀ ਆ? ਖਾਂਦੇ ਪੀਂਦੇ ਘਰਾਂ ਦੇ ਤੇ ਮੋਟੇ ਆ ਤੇ ਮੋਟੇ ਹੀ ਆ।
ਮੈਂ ਵੀ ਤੁਹਾਡੇ ਘਰੇ ਮੈਂ ਭੁੱਖਾ ਰਹਿਣਾ ਕਿਤੇ। ਇਹ ਮੁੱਦਾ ਚੱਕਿਆ ਜਾਵੇ ਨਾ।
ਹਾਂ ਓਦਾਂ ਵੀ ਵੈਸੇ ਤੂੰ ਘਰ ਦੇ ਸਾਰੇ ਭੇਤ ਦਿੰਦਾ ਹੀ ਰਹਿਣਾ ਉਹ ਮੰਮੀ ਦਾ ਬਲੱਡ ਵਧਾਈ ਰੱਖਦਾ ਸਾਰਾ ਦਿਨ।
ਆਹੋ।
ਆ ਬਲੱਡ ਪ੍ਰੈਸ਼ਰ ਵਾਲੀ
ਰੋਜ਼ ਦਾ ਘਰ ਦੇ ਭੇਤ ਦੇ ਦੇ ਕੇ ਘਰ ਤੁਹਾਡਾ ਰੋਡਾ ਹੋਇਆ ਤੇ ਭਾਵੇਂ ਸਾਰਾ ਕੁਝ ਅਗਲਾ ਚੁੱਕ ਚੁੱਕ ਕੇ ਦਈ ਤੇ ਤੁਰਿਆ ਜਾਵੇ। ਤੁਹਾਨੂੰ ਕੋਈ ਹੈਗੀ ਸ਼ਰਮ ਸ਼ਰਮਾ?
ਤੈਨੂੰ ਕਹਿੰਦੇ ਮੰਮੀ।
ਰਾਤ
ਉਹ ਅਗਲੇ
ਮੈਨੂੰ ਕਾਹਦਾ ਕਹਿਣ ਲਈ
ਨੂੰ ਅਗਲੇ
ਸਿਆਣਿਆਂ ਦੇ ਘਰ ਦਾ ਭੇਤੀ ਲੰਕਾ ਢਾਵੇ ਤੂੰ ਨੀ ਉਹ ਗੱਲ ਕੀਤੀ ਹਰ ਇੱਕ ਨੂੰ ਭੇਜ ਦੇਣ ਬਹਿ ਜਾਣਾ ਹਰ ਇੱਕ ਨੂੰ ਭੇਜ ਦੇਣ ਬਹਿ ਜਾਣਾ ਹਰ ਇੱਕ ਨੂੰ ਨਸ਼ਕੇ ਪਾਉਣ ਬਹਿ ਜਾਣਾ।
ਮੈਨੂੰ ਐਵੇਂ
ਲਿਸ
ਤੇ ਰਾਤ ਨੂੰ ਭਲਾ ਅਗਲੇ ਕੋਈ ਆ ਕੇ ਛਾਪੇ ਮਾਰ ਲੈਣ ਤੇ ਸੁੱਤਿਆ ਨਹੀਂ ਸਮਾਇਆ
ਲਿਸਨ ਟੂ ਮੀ ਕੇਅਰਫੁਲੀ ਜੇ ਕਿਤੇ ਐਨੀ ਮੰਮੀ ਨੇ ਕਿਤੇ ਮੇਰੇ ਵਾਕੇ ਵਿਚੋਲਿਆਂ ਨਾਲ ਗੱਲਬਾਤ ਕੀਤੀ ਹੁੰਦੀ ਨਾ ਐਨੀ ਰੋਹ ਬਣਾ।
ਤੇਰੇ ਵਿਚੋਲਿਆਂ ਨਾਲ ਵੀ ਕੀਤੀ ਆ। ਉਹ ਕਹਿੰਦੇ ਅਜੇ ਨਹੀਂ ਅਜੇ ਇਹਦਾ ਵਿਆਹ ਇਹਦਾ ਵਿਆਹ ਹੋਣਾ ਅਜੇ ਸਾਲ ਡੂਢ ਖਲੋ ਕੇ ਹੋਣਾ ਵਾ।
ਵਿਚੋਲੇ ਨਾ ਪੰਡਤ ਹੀ ਹੋ ਗਏ ਜਿਹੜੇ ਗਾਂ ਵਧਾਈ ਜਾਂਦੇ। ਹੈ ਆਹ ਕਿਹੜੀ ਗੱਲ ਹੋਈ?
ਉਹ ਕਹਿੰਦੇ ਉਹ ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ।
ਉਹ ਜੋ ਉਹ ਜੋ ਅੱਜ ਕੱਲ ਦੇ ਜੋਸ਼ੀ ਇਹੋ ਜਿਹੇ ਹੀ ਆ।
ਨਾਲੇ ਪੰਡਤ ਆ।
ਉਹ ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ ਸਬਰ ਨਾਲ ਮੁੰਡੇ ਨੂੰ ਕਹੋ ਰਵੇ।
ਪੰਡਾ ਉਹੀ ਆ। ਹਾਂ।
ਟਾਈਮ ਦੇ ਨਾਲ ਚੀਜ਼ਾਂ ਪੱਕੀਆਂ ਸੋਹਣੀਆਂ ਲੱਗਦੀਆਂ ਕੱਚੀਆਂ ਚੀਜ਼ਾਂ ਦਾ ਪੀੜ ਹੀ ਹੁੰਦੀ ਢਿੱਡ 'ਚ।
ਜੇ ਹਿਸਾਬ ਨਾਲ ਸਬਰ ਦਾ ਫਲ ਆ ਨਾ ਮੇਰੇ ਹਿਸਾਬ ਨਾਲ ਜੂਸ ਬਣੂਗਾ ਆਪਣੇ ਲਈ।
ਹਾਂ
ਤੇ ਜੂਸ ਕੁੱਟ ਕੇ ਪੀ ਲਾਂਗੇ
ਹਾਂ ਤੇਰੇ ਲਈ ਜੂਸ ਹੀ ਬਣਾਈ
ਐਵਾਕਾਡੋ ਐਵਾਕਾਡੋ ਸੋ ਬਾਕੀ ਗੱਲਾਂ ਬਾਅਦ ਚੋਂ ਇਹ ਸਾਡੇ ਮੰਮੀ ਜੀ ਨੇ ਤੁਹਾਨੂੰ ਤੁਸੀਂ ਇਹਨਾਂ ਨੂੰ ਜਾਣਦੇ ਹੋ ਹਰਜੀਤ ਕੌਰ ਪਾਲੇ ਦੀ ਕੁੜੀ ਤੇ ਚਾਰਾਂ ਭਰਾਵਾਂ ਦੀ ਸਭ ਤੋਂ ਛੋਟੀ ਭੈਣ ਤੇ ਇਹ ਤੋਂ ਵੱਡੀ ਭੈਣ ਆ ਜਿਹੜੀ ਆ ਉਹ ਜਿਹੜਾ ਸਟਰਕਚਰ ਮਤਲਬ ਬਣਨ ਚ ਖਰਾਬੀ ਵੀ ਉਹ ਤਾਂ ਵਿਚਾਰੀ ਇੰਨਾ ਬੋਲਦੀ ਨੀ ਜਿੰਨੀ ਇਹਨਾਂ ਨੂੰ ਜ਼ਬਾਨ ਲੱਗੀ ਹੋਈ ਤੇ ਜ਼ਬਾਨ ਗੱਲ ਨੂੰ ਵਲੀ ਹੋਈ ਆ।
ਫੇਰ ਕੀ ਆ? ਅੱਛਾ ਤਾਂ ਤੇਰੀ ਜ਼ਬਾਨ ਲੱਗੀ ਨੀ ਗੀ। ਤੇਰੀ ਲੁਤਰੋ ਆ ਘੱਟ ਹੋਣੀ ਆ ਜਿਹੜੀ ਕੈਂਚੀ ਨਾਲ ਵੱਢਣ ਵਾਲੀ ਆ।
ਉਹ ਇੱਕ ਕਹਾਵਤ ਹੁੰਦੀ ਦਾਤ ਦਾਤ ਪੇ ਪੂਤ ਘੋੜੇ ਪੇ ਥੋੜਾ ਪਤਾ ਨਹੀਂ ਕਿਵੇਂ ਜੇ ਕੁਛ ਹੁੰਦੀ ਆ।
ਕੀ ਕਹਾਵਤ ਹੁੰਦੀ ਜੇ ਕਹਾਵਤ ਬੋਲਣੀ ਨਹੀਂ ਆਉਂਦੀ ਤਾਂ ਬੋਲੇ ਨਾ।
ਨਹੀਂ ਕਹਾਵਤ ਤੇ ਨਾ ਉਹ
ਨਹੀਂ ਨਹੀਂ ਦਾਤ ਪੇ ਤੋਂ ਘੋੜਾ ਕੁਛ ਨਹੀਂ ਥੋੜਾ ਨਹੀਂ ਤੇ ਬਹੁਤਾ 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 ਨਹੀਂ ਤੇ ਥੋੜਾ ਥੋੜਾ।
ਤੇ ਜੇ ਤੇਰੀ ਬੋਲਣੀ ਨਹੀਂ ਆਉਂਦੀ ਬੋਲਦਾ ਕਿਉਂ ਆ?
ਘੋੜਾ ਐਵੇਂ ਹੀ ਲੈ ਆਇਆ ਵਿੱਚੋਂ।
ਉਹ ਇਦਾਂ ਜੇ ਆ ਕੁਛ ਕਹਾਵਤ ਹੈਗੀ ਆ ਤੁਸੀਂ ਕੰ- ਪੂਰੀ ਕਰਨੀ ਕਹਾਵਤ ਮੇਰੇ ਪਲੀਜ਼ ਇਹ ਮੈਂ ਤੁਹਾਨੂੰ
ਪੀਤ ਪਿਤਾ ਪਰ ਪੂਤ ਪੂਤ ਪਿਤਾ ਪਰ ਊਠ ਪਰ ਕੋੜਾ ਬਹੁਤਾ ਨਹੀਂ ਤੇ ਥੋੜਾ ਥੋੜਾ।
ਕਿਉਂ ਛੱਜ ਦਾ ਬੋਲੇ ਛਾਨੀ ਵੀ ਬੋਲੇ।
ਕਿੱਧਰੋਂ ਕਿੱਧਰੋਂ ਹੋ ਗਈ? ਕਿੱਧਰੋਂ ਹੋ ਗਈ ਦੱਸੀ?
ਦੇਖਿਆ ਤੁਸੀਂ ਆਪ ਨੋਟ ਕਰਕੇ ਇਹ ਪੁਲਿਸ ਨੂੰ ਕਲਿੱਪ ਦਿੱਤੀ ਜਾਵੇ ਕੈਨੇਡੀਅਨ ਨੂੰ 911 ਜਾਂ ਜਾਂ ਇੰਗਲੈਂਡ ਵਾਲੀ ਪੁਲਿਸ ਨੂੰ ਪ- ਦਿੱਤੀ ਜਾਵੇ ਤੇ ਇਸ ਬੀਬੀ ਨੂੰ ਚੁਕਾਇਆ ਜਾਵੇ।
ਬੋਲ। ਤੇ ਦੇ ਦੇ।
ਇਹ ਜਿਹੜੀਆਂ ਧਾਰਾਵਾਂ ਨਾ ਬਾਹਰਲੇ ਮੁਲਕਾਂ 'ਚ ਹੀ ਲਾਗੂ ਹੁੰਦੀਆਂ ਇੰਡੀਆ 'ਚ ਕੋਈ ਲਾਗੂ ਨਹੀਂ
ਤੇ ਚਕਾ।
ਇਹ ਬਾਹਰ ਜਾਂਦੀ ਆ ਜਦੋਂ ਵੀ ਆਵੇ ਇਹ ਵੀਡੀਓ ਵਿਖਾ ਕੇ ਇਹਨੂੰ ਚੁਕਾਇਆ ਜਾਵੇ ਆਸਟ੍ਰੇਲੀਆ ਵੀ ਆਉਂਦੀ ਆ ਇਹ ਇਹਨੂੰ ਚੁਕਾਇਆ ਜਾਵੇ।
ਇਹਨੂੰ ਚੁਕਾਇਆ ਜਾਵੇ।
ਤੇ ਤੂੰ ਹੀ ਜਾ ਕੇ ਚੁਕਾ ਕੇ ਆ ਜਿਹੜਾ ਘਰ ਦਾ ਭੇਤ ਹਰ ਇੱਕ ਨੂੰ ਦੇਣਾ ਵਾ।
ਐ ਜੇ
ਪਹਿਲਾਂ
ਆਹ ਵੇਖ ਲਓ ਜੀ।
ਕੋਈ ਐ ਜੇ ਕੋਈ ਪੰਜਾਬ ਦੀਆਂ ਮਾਵਾਂ ਨੂੰ ਚੁਕਾਉਣ ਲੱਗ ਗਿਆ ਤਾਂ ਫਿਰ ਤਾਂ ਸਰ ਗਿਆ ਤੇਰੇ ਵਰਗੇ ਫਿਰ ਉਹੋ ਹੀ ਹੋਣਗੇ।
ਤੂੰ ਹੀ ਚ ਕਰਕੇ ਆ ਹਾਂ। ਫਿਰ ਤੇਰੇ ਵਰਗੇ ਇੱਥੇ ਨਹੀਂ ਬਹਿੰਦੇ
ਇਹ ਕੁੱਲ ਮਿਲਾ ਕੇ ਅਸੀਂ ਜੰਮੇ ਹੀ 1900 ਸੀਰੀਜ਼ ਵਾਲੇ ਆ, ਹੁੰਦੇ ਕਿਤੇ 2000 ਵਾਲੇ। ਤੇ ਬੀਬੀ ਹੁਣ ਨੂੰ ਧਰਮਕੋਟ ਥਾਣੇ 'ਚ ਬੈਠੀ ਹੋਣੀ ਸੀ।
ਤੇ ਬਿਠਾਇਆ
ਤੈਨੂੰ ਮੈਂ ਕਹਿਣਾ ਸੀਰੀਜ਼ ਦਾ ਫ਼ਰਕ ਆ 1900 ਮਾਡਲ ਆ ਨਾ ਸਾਰੇ ਸਾਰੇ। ਇਧਰ
ਸੰਸਕਾਰੀ
ਬਿਠਾ ਕੇ ਹੀ ਵੇਖ ਲਾ ਹਾਂ।
ਭੈਣ ਜੀ ਆ ਜਦੋਂ ਭੈਣ ਜੀ ਸਾਡੇ ਗਏ ਸੀ ਨਾ ਵਿਆਹ ਕੇ ਪਰਲੇ। ਗੁਰਦੀਪ, ਜਦੋਂ ਭੈਣ ਜੀ ਵਿਆਹ ਕੇ ਗਏ ਕਿਵੇਂ ਦੇ ਸੀ?
ਫੁੱਲ ਵਰਗੇ ਸੀ।
ਥੋੜਾ ਫੁੱਲ ਫੁੱਲ ਗਿਆ ਹੋਣਾ ਹੁਣ। ਪਾਣੀ ਲੱਗ ਲੱਗ ਫੁੱਲ ਗਿਆ, ਫੁੱਲ ਨਾ ਵਿਚਾਰਾ।
ਸੋਹਣੇ ਸੀ।
ਪਹਿਲਾਂ ਇਹ ਗੁਲਾਬ ਦਾ ਫੁੱਲ ਸੀ ਹੁਣ ਗੋਭੀ ਦਾ ਫੁੱਲ ਬਣ ਗਿਆ।
ਓ ਵੇਖ ਬੰਦਾ ਕਿਹੜਾ ਗੱਲ ਕਰਦਾ ਜਿਹੜਾ ਬੂਹੇ ਵਿੱਚੋਂ ਟੇਢਾ ਹੋ ਕੇ ਲੰਘਦਾ, ਉਹ ਬੰਦਾ ਗੱਲ ਕਰੂ। ਦੇਖ ਦੇਖ ਬੰਦਾ ਆਪਣਾ ਤਾਂ ਵਜਨ ਥੋਂ ਕਾ ਕੇ ਦੱਸ ਦੋ, ਕਮੈਂਟ ਕਰਕੇ ਦੱਸ ਦੋ।
ਤੇ ਤੂੰ ਕਿੱਧਰ ਦੀ ਸਿੱਧਾ ਹੋ ਕੇ ਲੰਘਦਾ ਵਾ?
ਮੇਰਾ ਵਜਨ, ਮੇਰੀ ਹਾਈਟ ਹੈਗੀ ਆ 5 10 ਤੇ ਮੇਰਾ ਵਜਨ ਹੈਗਾ ਵਾ 78 ਕਿਲੋ।
ਫਿਰ ਵੀ ਜ਼ਿਆਦਾ ਹੀ ਆ।
ਔ ਲੈ ਮੇਰੀ ਹਾਈਟ ਹੈਗੀ 5 4 ਤੇ ਮੇਰਾ ਵਜਨ ਹੈਗਾ 76 ਕਿਲੋ ਮੇਰਾ ਕੋਈ ਜ਼ਿਆਦਾ ਵਜਨ ਨਹੀਂ।
6 ਇੰਚ ਦੇ ਵਿੱਚ 2 ਕਿਲੋ ਦਾ ਹੀ ਫ਼ਰਕ ਜੇ ਇੰਨੇ ਚ ਆ ਵੇਖ ਲੋ। ਤੇ ਬਾਕੀ ਇਹ ਇਹ ਬਾਕੀ ਇਹ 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 ਵਲੌਗ ਤਾਂ ਲੰਬਾ ਹੁੰਦਾ ਜਾਣਾ ਵਾ।
ਫਰਕ ਤਾਂ ਹੈਗਾ ਨਾ
ਬਾਕੀ ਜਿਹੜਾ ਮੇਨ ਕੰਮ ਆ, ਇਹਨਾਂ ਦਾ exhibition ਆ ਗਿਆ ਜੀ। ਇਹਨਾਂ ਦੀ ਕੱਲ ਕੱਪੜੇ ਦੀ ਸ਼ਾਪਿੰਗ ਹੋ ਚੁੱਕੀ ਆ। ਅੱਜ ਤੁਹਾਨੂੰ ਕੱਪੜਾ ਵਿਖਾਉਣੇ ਆ।
ਲੈ ਮੈਂ ਦੱਸਦੀ ਆ ਕੱਪੜੇ ਤੈਨੂੰ ਮੈਂ ਦੱਸਦੀ ਮੈਂ ਦੱਸਦੀ ਤੈਨੂੰ
ਨਾਲੇ ਮੰਨੀ ਖੋਲਣ ਲੱਗੀ ਸੀ।
ਮੇਰਾ ਤਾਂ ਬਲੱਡ ਵਧ ਗਿਆ ਤੁਹਾਡੀਆਂ ਗੱਲਾਂ ਸੁਣ ਕੇ ਜਿਹੜਾ ਗੋਭੀ ਦਾ ਫੁੱਲ ਬਣਾਤਾ।
ਮੈਨੂੰ ਨੀ ਗੁੱਸਾ ਲੱਗਾ।
ਹਾਂ ਲੱਗੇ ਨਾ ਗੁੱਸਾ ਕਿਉਂ
ਹੂੰ ਆਓ ਚੱਕ
ਆ ਲੈ।
ਨਾ ਲੱਗੇ ਗੁੱਸਾ।
ਚੱਲੇ ਅਸੀਂ ਹੁਣ। ਕਿਹੜੀ ਆ ਸਕਾਰਪੀਓ ਲੱਦ ਲੈਣੀ ਪੂਰੀ?
ਲੱਦੀ ਤਾਂ ਪੂਰੀ ਸੀ ਤੇਰੀ ਭੈਣ ਚੱਕ ਚੱਕ ਲੈ ਗਈ ਸਿਰ ਤੇ ਸਵੇਰੇ।
ਕੌਣ? ਗੁਰਦੀਪ ਆ ਵੇਖਿਆ ਇੰਟਰਲੌਕ ਲਾ ਲਈ ਤੇ ਕਿੱਡਾ ਵਧੀਆ ਬਣ ਗਿਆ ਨਾ ਇਹ।
ਹਾਂ
ਮੀਂਹ ਦਾ ਆਇਆ
ਤਾਂ ਹੀ ਕਹਿੰਦੀ ਕਹਿੰਦੀ ਪੱਕੇ ਥਾਂ ਤੇ ਹੀ ਰੱਖਣੀ ਆ।
ਨਹੀਂ ਆ ਵੇ ਆ ਇੰਟਰਲੌਕ ਨਾਲ ਕਿੱਡਾ ਵਧੀਆ ਬਣ ਗਿਆ। ਲਓ ਜੀ, ਸਾਨੂੰ ਭਾਈ ਇਹਨਾਂ ਦਾ ਵੀ ਸੋਚਣਾ ਪੈਂਦਾ, ਇਹਨਾਂ ਦਾ ਵੀ exhibition ਅਸੀਂ ਇਹਨਾਂ ਵਿਚਾਰੀਆਂ ਨੂੰ ਪ੍ਰਮੋਟ ਕਰਨਾ ਹੁੰਦਾ। ਵਾਹ ਜੀ ਵਾਹ, ਆਹ ਕੀ ਆ?
ਇਹ ਥਾਣ ਆ
ਕਾਕੇ!
ਥਾਣ ਆ ਥਾਣ
ਤੇ ਖਿੱਚ ਗਈ ਸੀ।
ਉਹ ਉਹਦੇ ਗੁਰਦੀਪ ਨੂੰ ਚੁਕਾ ਦਿੰਦੇ, ਵੇਖੀ ਵੇਖੀ ਵੇਖੀ।
ਹਾਂ ਫਿਰ ਮਾਮੇ ਨੂੰ ਭੁਲੇਖਾ ਪੈ ਗਿਆ ਈ। ਮੈਂ ਲਿਆ
ਜੂ- ਗੁਰਦੀਪ ਆਈ ਉਰੇ। ਉਹ ਸੌਰੀ ਗੁਰਦੀਪ ਆਈ।
ਥਾਨਾਂ ਦੇ ਥਾਨ ਲਿਆਈਆਂ ਨੇ।
ਓ ਇਹ ਤੇਰੇ ਤੋਂ ਨਹੀਂ ਚੱਕਿਆ ਜਾਣਾ, ਤੇਰੀ ਮਾਂ ਚੱਕੂਗੀ।
ਤੂੰ ਰਹਿਣ ਦੇ, ਤੇਰੀ ਮੰਮਾ ਨੇ ਚੱਕ ਲੈਣੇ ਆ। ਉਹ ਚ ਜੋਰ ਆ, ਜੋਰ ਆ।
ਤੂੰ ਤੂੰ ਕਰਨ ਲੱਗਾ ਸੀ। ਹਾਏ ਰੱਬਾ।
ਮੈਂ ਕੁਛ ਵੀ ਨਹੀਂ ਭਾ ਵੈਸੇ ਬਣਾਉਣ ਲੱਗਾ, ਵੇਖ ਲੈ।
ਮੈਨੂੰ ਪਤਾ ਹੀ ਤੇਰਾ ਨਾਲੇ ਇਹ- ਜਦੋਂ ਇਹ ਵਾਲੇ ਥਾਣ ਆਉਂਦੇ ਤੁਸੀਂ ਨਹੀਂ ਇਹੋ ਜਿਹਾ ਕੁਝ ਕਰਦੇ।
ਹਾਂ ਫੜ, ਭੱਜੀ ਜਾਨੀ ਆ। ਚੱਲ ਲੈ ਕੇ ਚੱਲ, ਲੈ ਕੇ ਚੱਲ।
ਮੈਂ ਲੈ ਜੂੰਗੀ ਤੂੰ ਆ ਚਲੋ ਲਫਾਫਾ ਚੱਕ ਮੇਰੇ ਬਰੋਬਰ।
ਤੇ ਕਵਾ ਇੱਧਰ ਨੂੰ ਲੰਘ
ਚੱਲ ਚੱਲ ਜੂ ਆ ਲੈ ਕੇ ਚੱਲ ਤੂੰ।
ਲੰਘ ਗਿਆ ਭਾਜਾ ਭਾਜਾ ਤੁਸੀਂ ਭਾਜਾ ਭਾਜਾ।
ਇਹ ਬਹੁਤ ਚਲਾਕ ਜਨਾਨੀ ਹੈ।
ਆ ਵੇ ਹਰਦੀ ਆ, ਲੈ ਜਾ ਜੂ ਵੇਖ ਲੈ ਕਿੱਡੀ ਰੂ
ਇੰਨਾ ਵਜਨ ਚੱਕ ਕੇ ਵੀ ਲੜਨ ਨੂੰ ਸੰਦੀਪ ਚ ਜਜ਼ਬਾ ਬਾਕੀ ਆ। ਹਾਏ ਰੱਬਾ ਵੇ ਬਸ ਹੌਲੀ ਹਾਏ ਵੀਰ।
ਕਾਕੇ
ਪੱਤਿਆਂ ਦੀਆਂ ਪੰਡਾਂ ਚੇਤੇ ਕਰਾਤੀਆਂ ਤੂੰ ਅੱਜ ਮੈਨੂੰ।
ਸਾਰੀ ਮਗਰ ਹੀ ਰਹਿ ਗਈ ਮੈਂ।
ਆਪਾਂ ਲੈ ਕੇ ਚੱਲਾਂਗੇ ਆ ਭਾਰਾ ਸਮਾਨ।
ਕੱਦ ਛੋਟਾ ਰਹਿਣ ਦਾ ਰਾਜ। ਮੈਂ ਜਦੋਂ ਨਿੱਕੀ ਜਿਹੀ ਸੀ ਇੰਨੀਆਂ ਪੱਠਿਆਂ ਦੀਆਂ ਪੰਡਾਂ ਚਕਾਉਂਦੇ ਰਹੇ ਮੇਰਾ ਸਿਰ ਹੀ ਦਬ ਗਿਆ ਧੌਣ ਵੀ ਨਿੱਕੀ ਰਹਿ ਗਈ।
ਤੂੰ ਆਪ ਵੀ ਨਿੱਕੀ ਰਹਿ ਗਈ ਤੁਹਾਨੂੰ ਕਿਉਂ ਕਹੀ ਜਾਂਦੀ ਇਕੱਲੇ ਨੂੰ ਆਵੇ ਆਪਾਂ ਵੀ ਭਾਰਾ ਸਮਾਨ ਚੱਕਿਆ ਹੀ ਬਹੁਤਾ ਜ਼ਿਆਦਾ ਹੀ।
ਆਪਾਂ ਜ਼ਿਆਦਾ ਭਾਰਾ ਚੱਕ ਲਿਆ ਜੀ।
ਕਾਕਾ ਆ ਕੇ ਕਾਕੇ ਨੂੰ ਤੇ ਇੱਕ ਅੱਧਾ ਚੱਕ ਲਿਆ। ਜਾਂ ਇਹ ਦੋ ਬੈਗ ਰਹਿ ਕੇ ਚੱਕ ਲਿਓ। ਕਾਕੇ ਨਹੀਂ ਜਾਣਗੇ ਆਪ।
ਇਹ ਅੱਗਾ ਬੰਦ ਕਰ ਆਇਆ ਬਾਰੀ ਮੈਂ ਲਿਆ ਕੇ ਮੈਂ ਕਾਕੇ ਦੇ
ਅੱਬੇ ਤੂੰ ਕਿਉਂ ਨਹੀਂ ਲੱਗ
ਆ ਗਏ ਮੈਡਮ ਬਾਹਰ।
ਜਵਾਈ
ਹਾਏ ਜਾਨ
ਕਾਕਾ ਨਾ ਬੈਠਾ ਇਸਨੇ ਲਿਆ ਗਿਆ ਬਸ
ਇਹ ਮੰਮੀ ਸਾਡੀ ਆ ਵੇਖੋ ਜੀ ਐਦਾਂ ਇਹਨੇ ਗੋਲਾ ਸਾਡੀ ਮੰਮੀ ਤੇ ਸਾਡੇ ਡੈਡੀ ਤੇ ਸੱਟਿਆ। ਸਰਦਾਰ ਕੁਲਵਿੰਦਰ ਸਿੰਘ ਤੇ ਧਾਲੀਵਾਲਾਂ ਦੀ ਕੁੜੀ ਹਰਜੀਤ ਕੌਰ ਧਾਲੀਵਾਲ ਨੇ ਸੰਧੂ ਪਰਿਵਾਰ ਤੇ ਹਮਲਾ ਕਰਕੇ ਸਾਡੇ ਡੈਡੀ ਨੂੰ ਫਸਾਇਆ ਗਿਆ।
ਮੈਂ ਮੰਮੀ ਮੈਂ ਹੰਬ ਗਈ ਚੱਕ ਕੇ ਰੱਖ
ਇਸ ਨੇ ਤੇ ਉਸ ਤੋਂ ਬਾਅਦ ਸਾਡਾ ਡੈਡੀ
ਤੇ ਫਿਰ ਹੁਣ ਤੂੰ ਕਿਉਂ ਫਸਣ ਨੂੰ ਫਿਰਦਾ ਵਾ? ਤੂੰ ਕਿਉਂ ਨਾ ਵੀ ਮੇਰੇ ਵਿਚੋਲਿਆਂ ਨਾਲ ਗੱਲ ਕਰਕੇ ਮੇਰਾ ਵਿਆਹ ਕਰਾ? ਜੇ ਤੇਰਾ ਪਿਓ ਫਸਿਆ ਸੀ, ਫਿਰ ਤੂੰ ਕਿਉਂ ਫਸਦਾ ਵਾ?
ਵੇਖਿਆ ਇਹ ਇੱਥੋਂ ਪਤਾ ਲੱਗਦਾ ਮੰਮੀ ਸਾਡੀ ਨਹੀਂ ਲਵ ਮੈਰਿਜ ਸੀ।
ਹੂੰ ਤੂੰ ਤਾਂ ਕਰਾ ਕੇ ਆਇਆ ਸੀ।
ਚੱਲ ਕੋਈ ਨਾ ਠੰਡੀ ਹੋ ਪਾਣੀ ਪੀ ਘੁੱਟ ਮੰਮੀ ਪਾਣੀ ਪੀ ਤੂੰ
ਉਹਨਾਂ ਸਮਿਆਂ 'ਚ ਨਹੀਂ ਲਵ ਲੂ ਹੁੰਦੇ ਸੀ।
ਹਾਂ ਤੁਹਾਡੇ ਵਾਲੇ ਪਖੰਡ
ਉਹਨਾਂ ਸਮਿਆਂ ਛਿੱਤਰ ਹੁੰਦੇ ਸੀ ਜਿਹੜਾ ਲਵ ਦਾ ਨਾਂ ਲੈਂਦਾ ਸੀ।
ਤੇ ਫਿਰ ਮੈਂ ਕਹਿਣਾ ਉਹਨਾਂ ਸਾਡੀ ਮੰਮੀ ਪਤਲੀ ਸਲਿਮ ਲੱਭ ਕੇ ਲਿਆਉਂਦੇ। ਇਹ ਕੀ ਮੋ-
ਕਿਉਂ ਪਤਲੀ ਲੈ ਕੇ ਗਏ ਸੀ ਉਹ ਤੂੰ ਹੀ ਮੋਟੀ
ਤੇ ਸਲੇਮੀ ਆਈ ਸੀ।
ਅਗਲਿਆਂ ਨੇ ਪੜ੍ਹੀ
ਕਰਤੀ ਆ
ਦੇਖਿਆ?
ਲਿਖੀ ਨਾ ਲਈ ਸੀ ਪੜ੍ਹੀ ਲਿਖੀ ਨਾ ਲਈ ਸੀ ਅਗਲਿਆਂ ਨੇ।
ਐਕਸਕਿਊਜ਼ ਮੀ ਚੁੱਪ ਮੇ
ਸਲਿਮ ਟ੍ਰਿਮ
ਹਾਂ।
ਤੇ ਵੇ- ਵੇਖੋ ਪੜ੍ਹੀ ਲਿਖੀ ਪਤਲੀ ਲਈ ਸੀ ਨਾ ਅਸੀਂ।
ਹਾਂ।
ਸਾਡੇ ਘਰੇ ਆਣ ਕੇ ਫ੍ਰੀ ਦਾ ਰਾਸ਼ਨ ਮਿਲਿਆ।
ਹਾਂ
ਤੇ ਤੁਸੀਂ ਸਿਹਤ ਚੈੱਕ ਕਰ
ਕਮਾ ਕੇ ਖਾਦਾ
ਉਹਦਾ ਵੀ ਆਪਦਾ ਘਰ ਉਹਨੇ ਮਿਹਨਤ ਕੀਤੀ ਆਪਦਾ ਖਾਧਾ ਉਹਨੇ।
ਸਕਦੇ ਹੋ ਸਾਡੀ
ਹਾਂ
ਆਪਦਾ ਕਮਾ ਕੇ ਖਾਦਾ ਹੱਥੀਂ ਬਣਾ ਕੇ ਖਾਦਾ
ਵਾਹ ਵਾਹ
ਹਾਂ ਸਾਰੀ ਉਮਰ
ਕਿਸੇ ਤੋਂ ਮੰਗ ਕੇ ਨਹੀਂ ਖਾਦਾ
ਆਪਦੇ ਘਰੇ ਖਾਈਦਾ ਔਰ ਬਗਾਨਿਆਂ ਘਰੇ ਜਾ ਕੇ ਖਾਈਦਾ।
ਹਾਂ ਮਾਲਕਣ ਆ ਅਗਲੀ ਇਸ ਘਰ ਦੀ ਤੂੰ ਕਹਿਣਾ ਰਹਿਣਾ ਸਾਡਾ ਘਰ ਸਾਡਾ ਘਰ ਤੇਰਾ ਕੁਛ ਨਹੀਂ ਤੂੰ ਮਗਰੋਂ ਆਇਆ ਪਹਿਲਾ ਹੱਕ ਉਹਦਾ
ਹਾਂ ਨਾਲੇ ਕੱਲ ਨੂੰ ਤੇਰੇ ਵਾਲੀ ਵੇਖ ਲਾਂਗੇ ਪਤਲੀ ਪਲੰਗ ਜਦੋਂ ਇੱਥੇ ਗਾ ਕੇ ਖਾਧਾ ਪੀਤਾ ਤੇ ਉਹ ਐਡੀ ਬਣ ਗਈ ਤੇ ਫੇਰ ਇਹਨੂੰ ਪੁੱਛਾਂਗੇ ਵੀ ਕੀ ਭਾਅ ਤੋਲਦੀ ਆ।
ਤੂੰ ਉਹਨੂੰ ਡਾਈਟਿੰਗ ਤੇ ਰੱਖ ਲਈ
ਦੇਖ ਇਹ ਗੁੱਸੇ ਵਾਲੀ ਗੱਲ 'ਚ ਪਿਆਰ ਵਾਲੀ ਗੱਲ ਮੈਂ 200 ਵਾਰੀ ਕਿਹਾ ਨਹੀਂ ਕਰਨੀ ਜੀ ਠੀਕ ਹੈ ਨਾ?
ਨਹੀਂ ਕਰਨੀ ਪੈਂਦੀ ਆ।
ਤੁਸੀਂ ਪਿਆਰ ਵਾਲੀ ਗੱਲ ਨਹੀਂ ਕਰ ਸਕਦੇ ਇਹ ਬਹੁਤ ਚੰਗੀ ਨਹੀਂ ਲੱਗਦੀ।
ਕਰ ਸਕਦੇ ਆ
ਅੱਛਾ ਤੇਰੀ ਘਰ ਦੀ ਦੇ ਨਾਲ ਲਈਏ ਤੇ ਪਿਆਰ ਵਾਲੀ ਗੱਲ ਆ ਤੇ ਆਪਦੀਆਂ ਭੈਣਾਂ ਨੂੰ ਤੂੰ ਕਦੇ ਡੋਲਫਿਨ ਦੱਸਦਾ ਤੇ ਕਦੇ
ਆਹੋ ਜੇ ਸਾਡੀ ਵਾਰੀ ਹੋ ਤਾਂ
ਆ ਕਿੰਨੇ ਪਾਣੀ ਡੋਲ ਦੇ ਕਿੱਲੇ ਪਾ ਲੈਂਦੇ ਤੇ
ਗੋਭੀ ਦੇ ਫੁੱਲ ਦੱਸਦਾ ਹਾਂ
ਇਹ ਥੋੜੀ ਹੁਣ ਗੱਲ ਮੈਨੂੰ ਮੋਟੀ ਮਿਲ ਗਈ ਫੇਰ।
ਇਹੀ ਇਹੀ ਤਾਂ ਚੀਜ਼ ਆ ਜੇ ਕੁੜੀਆਂ ਵਿਆਹ ਤੋਂ ਬਾਅਦ ਮੋਟੀਆਂ ਹੋ ਜਾਣ ਫੇਰ
ਦੇਖੋ ਮੈਂ ਤੁਹਾਨੂੰ ਸੱਚ ਕਹਿਣਾ ਚਾਹੂੰਗਾ ਮੈਂ ਹੁਣੇ ਹੀ ਸਮਝ ਚੁੱਕਾ ਵਾਂ। ਮੋਟਾ ਪਤਲਾ ਕੁਛ ਨਹੀਂ ਹੁੰਦਾ ਯਾਰ।
ਹਾਂ ਸੰਸਕਾਰ ਹੋਣੇ ਚਾਹੀਦੇ।
ਸੰਸਕਾਰ ਹੋਣੇ ਚਾਹੀਦੇ ਜੋ ਇਹਨਾਂ ਦੇ ਵਿੱਚ ਬਹੁਤ ਆ। ਲਵ you ਅੰਨੇ ਮਮਾ ਹਾਂਜੀ ਉਹ ਮੈਂ ਬਦਲ ਗਿਆ ਵਾਂ।
ਤੇ ਹੁਣ ਦੱਸ। ਨਹੀਂ ਆਇਆ ਨਾ ਅੰਨੇ ਵਾਲੀ ਥਾਂ ਤੇ
ਕਿਉਂਕਿ ਇਹ ਕਹਿੰਦਾ ਭਲਾ ਮੋਟੀ ਮਿਲੇ ਪਤਲੀ ਮਿਲੇ ਵਹੁਟੀ ਮਿਲ ਜੇ।
ਹਾਂਜੀ ਕਾਲਾ ਚਿੱਟਾ ਵੀ ਰੰਗ ਕੁਛ ਨਹੀਂ ਹੁੰਦਾ ਰੱਬ ਦੇ ਰੂਪ ਨੇ।
ਹਾਂ ਵਿਆਹ ਹੋ ਜੇ ਮੇਰਾ ਹਾਂ ਇਹਨੂੰ ਬਸ ਐਡੀ ਗੱਲ ਆ ਕਿ ਮੇਰੀ ਵਹੁਟੀ
ਹਾਂ
ਰੰਗ ਰੱਬ ਦੇ ਦੋ ਹੀ ਆ।
ਮਿਲ ਜੇ ਬਸ
ਹਾਂ ਆ ਮੰਮੀ ਸਾਡੀ ਕਾਲੀ ਸੀ ਮੈਂ ਵੀ ਕਾਲਾ ਹੋ ਗਿਆ।
ਹੂੰ
ਗੁਣ ਵੇਖਣੇ ਚਾਹੀਦੇ ਬੰਦੇ ਦੇ।
ਇਹਦੇ ਚ ਇੱਕ ਵੀ ਨਹੀਂ ਮਿਰਚ ਬਹੁਤ ਆ।
ਜੇ ਮੈਂ ਹੀ ਜੰਮਿਆ ਸੀ ਤੈਨੂੰ ਤਾਂ ਗੁਣ ਦਿੱਤੇ ਸੀਗੇ।
ਹਾਂ।
ਤੇਰੇ ਕੋਲੇ ਆਪਦੇ ਆਖਿਆ ਸੀ ਆਹੋ ਤੇ ਡੈਡੀ ਤੋਂ ਬਗੈਰ ਤੂੰ ਨਹੀਂ ਆ ਗਿਆ।
ਮੇਰਾ ਡੈਡੀ ਤੈਨੂੰ ਲੈ ਕੇ ਆਇਆ ਸੀ ਤਾਂ ਹੀ ਆ ਮੈਂ ਆਇਆ ਠੀਕ ਆ ਨਾ? ਐਦਾਂ ਕਿਵੇਂ ਆ ਗਿਆ? ਨਾ ਮੇਰਾ ਡੈਡੀ ਤੈਨੂੰ ਲੈ ਕੇ ਆਇਆ ਸੀ ਮੇਰਾ ਦਾਦਾ ਤੈਨੂੰ ਵੇਖ ਕੇ ਆਇਆ ਸੀ ਫਿਰ ਤੂੰ ਸਾਡੇ ਘਰੇ ਆਈ ਆ ਬੀਬੀ। ਐਵੇਂ
ਮੈਨੂੰ ਕਿਸੇ ਨੇ ਨਹੀਂ ਸੀ ਵੇਖਿਆ।
ਹਾਂ
ਮੈਂ ਹੁੰਦਾ ਤੇ ਮੈਂ 100 ਨੁਕਸ ਕੱਢ ਹੋਣੇ ਸੀ ਇਹਨੂੰ ਤਾਂ ਵੇਖਣਾ ਹੀ ਨਹੀਂ ਆਉਂਦਾ। ਹਾਂ ਇਹ ਤਾਂ ਵੀ ਮ-
ਆ ਤੇ ਦਾਦੇ ਨੂੰ ਤੇ ਪਿਓ ਨੂੰ ਕਹੀਦਾ ਤਾਂ ਵੇਖਣਾ ਨਹੀਂ ਆਉਂਦਾ
ਉਹ ਟਾਈਮ ਨਹੀਂ ਨੁਕਸ ਕੱਢ ਸਕਦਾ ਸੀ ਉਦੋਂ ਤਾਂ ਮੰਮੀ ਸੋਹਣੀ ਸੁਨੱਖੀ ਸੀ ਹੱਥ ਉਹਦੇ ਦੋਵੇਂ ਪੂਰੇ ਸੀਗੇ ਹੁਣ ਤੋਂ ਯਾਰ ਡੇਢ ਹੱਥ ਕਰਤਾ ਹੁੰਦਾ।
ਇਹ ਪਤਾ ਨਹੀਂ ਜਿਹੜਾ ਜੰਮਣ ਵਾਲਾ ਸੀ ਮੰਮੀ ਦੇ ਹੱਥ ਤੇ ਟਾਈਮ ਉਹਦਾ ਬੇੜਾ ਬੈਠਾ।
ਮੇਰਾ ਤਾਂ ਕੋਈ ਨਹੀਂ ਬੇੜਾ ਬੈਠਾ
ਆ ਵੇਖਿਆ ਜੱਜ ਦਾ ਬੋਲਿਆ ਕਿ ਨਹੀਂ? ਆਵਾਂ ਦਾ ਜਨਮ ਹੋਣਾ ਜਦੋਂ ਮੰਮੀ ਦੇ ਆਹ ਹੱਥ ਕੱਟੇ ਗਏ ਵੇਖੋ।
ਉਹ
ਉਹ ਉਹ ਗਲਤ ਹੋ ਗਿਆ ਸੌਰੀ ਬੀਬੀ। ਆਹ ਵੇਖੋ ਆਹ ਜਿਹੜੇ ਆਹ ਵੇਖੋ ਤੁਹਾਡੀ ਨਾਨੀ ਦੇ।
ਜੇ ਨਿਗਾਹ ਹੀ ਹੈ ਨਹੀਂ ਤੇ ਫੇਰ।
ਨਿਗਾਹ ਤਾਂ ਬਹੁਤ ਆ ਕਿਤੇ ਮੇਰੀ ਨਿਗਾਹ ਤਾਂ ਵੇਖ।
ਮੇਰੇ ਹੋਂ ਚ ਇਹ ਮਹੀਨਾ ਪਿਆ ਸੀ ਜਦੋਂ ਹੱਥ ਵੱਢਿਆ ਗਿਆ ਸੀ।
ਮੈਂ ਗੱਲ ਦੱਸਾਂ
ਵਾਹ
ਤਾਂ ਹੀ ਮਹੀਨਾ ਪਹਿਲਾਂ ਹੀ ਕਾਰਗਰੀ ਵਿਖਾਤੀ ਸੀ।
ਸਾਨੂੰ ਪੋਟੇ ਨਹੀਂ ਲੱਭੇ ਸੀ ਨਹੀਂ ਤਾਂ ਮੰਮੀ ਦੇ ਪੋਟੇ ਜੁੜ ਸਕਦੇ ਸੀ, ਹਨੇਰਾ ਹੋ ਗਿਆ ਸੀ।
ਹੋਰ ਗੱਲਾਂ ਦੀਆਂ ਗੱਲਾਂ। ਚੱਲ ਥੋੜਾ ਸੀਰੀਅਸ ਆਪ ਜਿੰਨੀ ਆਪਣੀ ਮੰਮੀ ਨੇ ਮਿਹਨਤ ਕੀਤੀ ਆਪਦੀ ਜ਼ਿੰਦਗੀ 'ਚ ਹਾਰਡ ਵਰਕ ਕੀਤਾ ਆਪਾਂ ਨੂੰ ਪੜਾਇਆ ਲਿਖਾਇਆ ਬਹੁਤ ਵੱਡੀ।
ਬੁੱਬੂ
ਜਿੰਨਾ ਆਪਣੇ ਪੰਜਾਂ ਚੋਂ ਮੈਨੂੰ ਪਿਆਰ ਦਿੱਤਾ ਹੋਣਾ ਕਿਸੇ ਨੂੰ ਨਹੀਂ ਦਿੱਤਾ ਹੋਣਾ।
ਕਿਤੇ ਗੰਧ ਚ ਹੀ ਨਾ ਲੱਗ ਜੀ।
ਇਹ ਆਪਦੇ ਪਿਓ ਦੀ ਬਹੁਤ ਹੀ ਮਿਹਨਤੀ
ਅੱਗੇ ਬੈਕ ਟੂ ਬੇਸਿਕ
ਮੰਮੀ ਚਾਂਦਰ ਕਾਂਤਾ ਸੂਟ ਪਾਉਂਦੀ ਹੁੰਦੀ ਸੀ।
ਕੁੜੀ ਸੀਗੀ। ਆ ਚੱਕ ਆਹ ਜਿਹੜਾ ਗੋਲਾ ਚੱਕ ਜਿਹਦੇ ਨਾਲ ਮੇਰੇ ਡੈਡੀ ਨੂੰ ਪੱਟਿਆ ਈ।
ਤੇ ਤੂੰ ਹੀ ਚੱਕ ਲਾ।
ਮੈਨੂੰ ਨਹੀਂ ਪਤਾ ਮੈਂ ਨਹੀਂ ਪੱਟਣਾ ਆਪਦੇ ਡੈਡੀ ਨੂੰ। ਚੱਕ। ਉਹ
ਚਲੋ
ਤੂੰ ਆਪਦੀ ਹੁਣ ਘਰ ਦੀ ਤਾਂ ਪੱਟਣੀ ਆ ਨਾ ਕੋਈ।
ਬਾਕੀ ਆਪਾਂ
ਪੱਟ ਕੇ ਲਿਆਏਗਾ ਤਾਂ ਫੇਰ ਹੀ ਆਏ ਗੱਲਾਂ ਕਰੇਗਾ ਨਾ।
ਇਹ ਤੇ ਨਹੀਂ ਯਾਰ
ਮੈਂ ਤਾਂ ਕਹਿੰਦੀ ਹੁਣ ਤੇਰੇ ਵੀ ਜਵਾਕ ਇਹੋ ਜਿਹੇ। ਤੇ ਫੇਰ ਮੈਂ ਪੁੱਛਾਂ ਵੀ ਕੀ ਭਾਅ
ਪਤਾ ਲੱਗ ਜੇ ਤੈਨੂੰ
ਨਹੀਂ
ਤੋਲਦੀ ਆ।
ਸਿੱਧਾ ਕਿ ਹੋਣਹਾਰ
ਮੰਮੀ ਮੰਮੀ ਤੂੰ ਕਹਿ ਮੈਂ ਤੈਨੂੰ ਖੁੱਲੀ ਛੁੱਟੀ ਦਿੰਨੀ ਜਾ ਲਵ ਮੈਰਿਜ ਕਰ ਲਾ। ਕਿਸੇ ਨੇ ਨਹੀਂ ਕੀਤੀ ਤੈਨੂੰ ਕੀ ਖੁੱਲੀ ਛੁੱਟੀ।
ਹੁਣ ਉਮਰ ਬਹੁਤ ਹੋ ਗਈ ਹੁਣ ਨਹੀਂ ਲਵ ਲੁਵ ਹੋਣੀਆਂ।
ਹਾਂ
ਹਾਂ,
ਤੇ ਫੇਰ ਉਦੋਂ
ਹਾਂ
ਹੁਣ ਇਹ ਕਹਿ ਮੇਰੇ ਤੋਂ ਉਹੋ ਜਿਹੀ ਕੁੜੀ ਨਹੀਂ ਲੱਭੀ ਜਿਹੜੀ ਜਿਹੜੀ ਸਾਰੇ ਟੱਬਰ ਜਾ ਕੇ ਰਲ ਸਕੇ।
ਦਾ ਕਰ ਲੈਂਦਾ।
ਹਾਂ ਹੁਣ ਤੁਸੀਂ ਅਰੇਂਜ ਹੀ ਠੀਕ ਆ।
ਹਾਂ
ਤੂੰ ਕਹਿ ਮੈਂ ਮੌਕਾ ਦਿੰਦੀ ਅਜੇ ਵੀ ਸੋਚ ਲੈ। ਆਪਦੀ ਮਰਜ਼ੀ ਦਾ ਵਿਆਹ
ਮੈਂ ਤਾਂ ਤੈਨੂੰ ਕਦੋਂ ਦਾ ਮੌਕਾ ਦਿੱਤਾ ਸੀ।
ਮੈਂ ਨਹੀਂ ਮੌਕਾ ਲੈਣਾ ਮੈਨੂੰ ਕੋਈ ਮੌਕਾ ਨਹੀਂ ਦਿੱਤਾ ਸੀ। ਇਹ ਤੇ ਕਢਾਈ ਹੋਣੀ ਆ
ਇਹ ਹੈ ਹੈ
ਨਹੀਂ ਤੂੰ ਲੈ ਕੇ ਗਈ ਸੀ ਬਾਹਰ।
ਹਾਂ
ਉਹ ਟੱਕਰ ਥੋੜੀ ਲੱਗ ਗਈ ਬਾਹਰ ਫੜਾਇਆ
ਕਢਾਈ ਹੋਣੀ ਇਹਦੇ ਨਾਲ ਪਲੇਨ ਫੈਬਰਿਕ ਲਾ ਕੇ ਨਾ ਇਹ ਦੁਪੱਟਾ ਤੇ ਸ਼ਰਟ ਦਾ ਪੀਸ ਆ। ਵੀ ਆਪਾਂ ਇਹਨੂੰ ਦੁਪੱਟਾ ਤੇ ਬਾਟਮ ਬਣਾਵਾਂਗੇ ਤੇ ਇਹਦੇ ਨਾਲ ਪਲੇਨ ਆਪਾਂ
ਆਪਾਂ ਕੀ ਬਣਾਵਾਂਗੇ ਇਹ ਤਾਂ
ਹਰਮਨ ਆ ਪੱਖਾ ਚਲਾ ਮੱਖੀਆਂ ਉੱਡ
ਪਲੇਨ
ਲੇਟਰ ਔਨ ਗੱਲ
ਜਾਣ।
ਫੈਬਰਿਕ ਲਾ ਕੇ ਉੱਤੇ ਐਮਬ੍ਰੋਇਡਰੀ ਹੋਗੀ ਇਹਦੇ ਵਿੱਚ ਆਪਣੇ ਕੋਲੇ 1 2
ਬਟ ਹਾਂ
ਇਹ ਕ੍ਰਸ਼ ਟਿਸ਼ੂ ਤੇ ਆ ਪ੍ਰਿੰਟ
3 ਤੇ ਚਾਰ ਕਲਰ ਆ ਇਹਦੇ ਵਿੱਚ ਆਪਣੇ ਕੋਲ।
ਬਾਹਰ ਰੱਖੀ ਚੱਲ ਬਾਹਰ ਮੁੜ ਕੇ ਕਰ ਲਾਂਗੇ ਪੈਕ ਬਾਈ ਜਿਨ੍ਹਾਂ ਨੇ exhibition ਤੇ ਆਉਣਾ ਉਹਨਾਂ ਨੂੰ ਪਤਾ ਲੱਜੂ ਕਿੱਦਾਂ ਦੀਆਂ ਚੀਜ਼ਾਂ ਉੱਠਦੀਆਂ ਵਾ।
ਹਰੇਕ ਦੇ
ਤੇ ਬਾਕੀ ਮੈਂ ਤੁਹਾਨੂੰ ਦੱਸਦਾ ਤੁਹਾਡੀ ਕਿਸੇ ਭੈਣ ਭਰਾ ਦੀ
ਹਾਂਜੀ
ਪੂਰੇ ਪਾਰਟੀ ਵੀਅਰ ਕਲੋਥ
ਕਿਸੇ ਨੇ ਲੈਣੇ ਹੋਣੇ ਪਹਿਲਾਂ ਵੀ ਲੈ ਲਿਓ।
ਇਹ ਨਵਾਂ ਨਵੀਂ ਚੀਜ਼ ਆਈ ਆ ਟਾਈ ਐਂਡ ਡਾਈ ਸ਼ਿਮਰ ਇਹ ਤੇ ਹੈਂਡ ਵਰਕ ਵੀ ਕਰਾ ਸਕਦੇ ਆ ਥ੍ਰੈਡ ਵਰਕ ਐਮਬ੍ਰੋਇਡਰੀ ਵਰਕ ਜੋ ਮਰਜ਼ੀ ਕਰਵਾ ਸਕਦੇ ਆ ਤੁਸੀਂ।
ਚਲੋ ਜੀ ਚਲੋ ਤੇ ਛੇਤੀ ਨਹੀਂ ਬੇਟਾ ਵਲੌਗ ਨਹੀਂ ਲੰਮਾ ਕਰਨਾ
ਰੈਡੀ ਕਰਕੇ ਵਿਖਾਵਾਂਗੇ।
ਕਲਰ ਦਿਖਾਈ ਚੱਲ ਬਸ ਬਸ ਆ
ਆ ਵੀ ਇਹਦੇ ਹੀ ਆ ਸ਼ਿਮਰ ਦੇ ਟਾਈ ਐਂਡ ਡਾਈ
ਚਲਾਤਾ ਹੀ ਚੱਲਿਆ ਨਹੀਂ ਬੰਦ ਹੀ ਆ ਕਹਿੰਦੇ
ਆ ਵੀ ਇਹ ਸੈਲਫ ਪ੍ਰਿੰਟ ਦੇ ਵਿੱਚ ਆਏ ਆ ਇਹ ਹੈਗੀ ਆ
ਇਹ ਸੈਲਫ ਪ੍ਰਿੰਟ ਦੇ ਵਿੱਚ
ਕੀ ਮਰੀ
ਸ਼ਿਮਰ ਆ ਇਹ ਵੀ। ਇਹਦੇ ਦੁਪੱਟਾ ਤੇ ਉਹ ਆ ਇਹਦੇ ਚ ਚਾਰ ਕਲਰ ਆ ਇੱਕ ਆਹ ਇੱਕ ਆਹ ਇੱਕ ਆਹ ਇੱਕ ਆਹ।
ਕਲਰ ਤਾਂ ਜਿਹੜੇ ਹੈਗੇ ਸਾਰਿਆਂ ਦੇ ਵਿੱਚ ਵਾਧੂ ਵਾਧੂ ਕਲਰ ਹੈਗੇ ਆ।
ਮੰਨੀ ਤੋਂ ਰਿਆ ਨਹੀਂ ਜਾਂਦਾ ਸਵੇਰ ਦੇ ਖੋਲਣ ਨੂੰ ਫਿਰਦੀ ਆ ਲੱਗ ਹੀ ਗਈ ਅੱਕ ਕੇ
ਆਪਣੇ ਕੋਲ ਆ ਆ ਵੀ ਬਹੁਤ ਸੋਹਣੇ ਸੋਹਣੇ ਕਲਰ ਹੈਗੇ ਆ ਇਹ ਦੁਪੱਟਿਆਂ ਦੇ ਨਾਲ ਸੂਟ ਆ
ਇਹ ਵੀ ਸ਼ਾਇਦ ਦੁਪੱਟਿਆਂ ਦੇ ਨਾਲ ਹੀ ਆ
ਇਹ ਦੁਪੱਟਿਆਂ ਦੇ ਪ੍ਰਿੰਟ ਦੁਪੱਟੇ ਤੇ ਪਲੇਨ ਸੂਟ ਆ ਸਾਡਾ ਇਹ ਅੱਗ ਥਾਣ ਆ ਸਿਲਕ ਦਾ।
ਆਹ ਸੂਟ ਸਾਡੇ ਬਹੁਤ ਜ਼ਿਆਦਾ ਵਿਕੇ ਸੀ।
ਹਾਂ ਇਹ ਮਦੀ ਫੇਰ ਚੱਕ ਲਈ।
ਸਭ ਤੋਂ ਜ਼ਿਆਦਾ
ਆ ਵਧੀਆ ਨਾਈਸ ਵਾਲੇ ਆ ਗਏ ਆ ਡਬਲ ਸ਼ੇਡ ਆ ਗਏ।
This is so beautiful.
ਹਾਂ double tone Fabric ਆ ਇਹ ਡਬਲ ਟੋਨ
This is so elegant. But
ਨਹੀਂ ਐਡ ਕੀ ਤੁਹਾਡੀ ਦਿਨੋਂ ਦਿਨ ਚੁਆਇਸ ਵੱਧਦੀ ਜਾਂਦੀ ਵਧੀਆ ਆਈ ਜਾ ਰਹੀ ਹੈ ਨਾ।
ਬਹੁਤ ਘੈਂਟ ਅਸੀਂ ਪੂਰਾ ਦਿਨ ਸਪੈਂਡ ਕੀਤਾ।
ਇਹਨਾਂ ਤੇ ਕਢਾਈ ਹੋਊਗੀ
ਕੱਲੀ ਕੱਲੀ
ਹਾਂ
ਹਾਂ ਇਹਨਾਂ ਦੀ ਕਢਾਈ ਇਹ ਨਵੀਂ ਜਿਹੜੀ ਹੁਣ
ਕੰਬੀਨੇਸ਼ਨਸ ਜਿਹੜੇ ਆ
ਕਢਾਈ ਵੀ ਹੋ ਸਕਦੀ
ਆਇਆ ਵਾ
ਸੋਹਣੇ ਸੋਹਣੇ ਕਲਰ ਆ ਉਹ ਅਸੀਂ ਦੇਖੇ ਬੜੇ ਸੋਹਣੇ ਸੋਹਣੇ
ਜੇ ਕਿਸੇ ਨੇ ਸਿੰਪਲ ਲੈਣਾ ਸਿੰਪਲ ਵੀ ਲੈ ਸਕਦਾ ਕਢਾਈ ਤੇ ਕਢਾਈ।
ਇਹ ਸਿੰਪਲ ਪਲੇਨ ਸੂਟ ਵੀ ਬਣੇ ਆ ਤੇ ਇਹਦੇ ਤੇ ਕਢਾਈ ਕਰਕੇ ਵੀ ਆਪਾਂ ਬਣਾ ਸਕਦੇ ਹਾਂ।
ਰੰਗ।
ਆ ਦੇਖ ਆ ਫੈਬਰਿਕ ਦੇਖ।
ਬਹੁਤ ਕੱਪੜੇ ਕੱਪੜੇ ਨੂੰ ਹੱਥ ਲਾ ਕੇ ਚੀਜ਼ਾਂ ਪਤਾ ਲੱਗ
ਇਹ ਆਪਾਂ ਨੂੰ ਤਾਂ ਪਤਾ ਨਹੀਂ ਬਸ।
ਰੰਗ ਦੇਖ ਤੂੰ।
ਮੰਮੀ ਤੇਰੀ ਸਮਝ ਆਉਂਦਾ ਕੁਛ?
ਮੰਮੀ ਮੇਰੀ ਨਵੀਂ ਚੁੰਨੀ।
ਆ ਇਹਨੇ ਅੱਜ ਚੁੰਨੀ ਲਈ ਉੱਥੇ। ਇਹਨੂੰ ਸੂਟ ਵੀ ਲਿਆ ਵਾ ਇਹਦੇ ਨਾਲ ਦਾ।
ਇਹ ਤਾਂ ਆਪਦੇ ਚੁੰਨੀ।
ਤੇ ਇਹਦੇ ਨਾਲ ਦੀ ਚੁੰਨੀ ਅੱਗੇ ਵੀ ਖਰਾਬ ਕਰ ਹੀ ਲਈ ਆ।
ਮੇਰੀ ਚੁੰਨੀ ਵੀ ਹੈ
ਹੂੰ ਇਹਨੂੰ ਫੇਰ ਉੱਥੇ ਜਾ ਕੇ ਚੇਤ
ਹਾਂ ਹਰਮਨ ਦੀ ਚੁੰਨੀ।
ਆ ਹਰਮਨ ਦੀ ਚੁੰਨੀ ਹਰਮਨ ਨੇ ਆਪਦੀ ਚੁੰਨੀ।
ਆਹੋ ਵੀ ਤੈਨੂੰ ਫੇਰ ਉਸੇ ਵੇਲੇ ਮੈਂ ਧਾਲਾ ਕੱਦ ਕੁੱਦ ਗਿਆ ਵਾ ਇਹਦੇ ਨਾਲ ਦੀ ਅੱਗੇ ਵੀ ਖਰਾਬ ਕੀਤੀ ਆ।
ਚੁੰਨੀ ਮੈਂ ਮੇਰੀ ਥੋੜੀ ਛੋਟੀ ਹੈ ਤਾਂ।
ਅੱਛਾ। ਲੱਗਣਾ ਇਹ ਸਭ ਤੋਂ ਨਵਾਂ ਪ੍ਰਿੰਟ ਆਇਆ ਬਹੁਤ ਸੋਹਣਾ।
ਭਾਜੀ ਭਾਜੀ ਵੀ ਆਏ ਨੇ ਭਾਜੀ ਵਿਖਾ ਦਿਓ
ਆ ਵੇ। ਭਾਜੀ ਹੁਣ
ਹਾਏ
ਭਾਜੀ ਵੀ ਆਏ ਨੇ
ਭਾਜੀ ਭਾਜੀ ਵੇਖਿਓ ਵੀਰ ਜੀ ਕੱਪੜਾ ਵੇਖਿਓ ਦੱਸਿਓ ਮਾੜਾ ਜਿਹਾ।
ਵੀਰ ਜੀ ਆ ਗਏ ਆਓ ਬੈਠੋ। ਵੀਰੇ ਆ ਜਾ ਆ ਜਾ।
ਇੱਥੇ ਬਹਿ ਜਾਓ ਵੀਰ ਜੀ ਆਵੇ।
ਆਵੇ ਪਿੱਛੇ ਕੁਰਸੀ।
ਭਾਜੀ ਨੇ ਇਹ ਆਪਦੀ ਘਰ ਦੀ ਨੂੰ ਸਿਲੈਕਟ ਕਰਕੇ ਦੇਣੇ ਆ
ਹੂੰ ਭਾਜੀ ਦੀ ਘਰ ਦੀ
ਬੈਠੋ।
ਆ ਬੜੇ ਵਧੀਆ ਵਧੀਆ
ਦਾ ਵੀ ਸੂਟ ਆ।
ਆਵੇ ਸੂਟ ਭਾਜੀ ਦੀ ਘਰ ਦੀ ਦਾ ਆ ਭਾਜੀ ਦੀ ਘਰ ਦੀ ਦਾ ਸੂਟ।
ਆ ਸੂਟ ਬਿਊਟੀਫੁਲ ਸੂਟ ਬਿਊਟੀਫੁਲ ਵਾਈਫ
ਆ ਦੇਖੋ ਸੂਟ।
ਇਹ ਸੂਟ ਬਹੁਤ ਸੋਹਣੇ ਕਲਰ ਐ ਕਿ ਜੈਨੂਅਨ ਮਿਲੇ ਸੌਂ ਲੱਗੇ ਤੁਹਾਨੂੰ
ਚੱਲ।
ਹਾਂ ਆ
ਸੌ ਲੱਗੇ ਅਸੀਂ ਮੈਂ
ਅਸੀਂ
ਦੁਪੱਟਿਆਂ ਨਾਲ ਸੂਟ ਆ।
ਨਾ
ਪੂਰਾ ਦਿਨ ਸਪੈਂਡ ਕਰ
ਪਿਛਲੇ ਵਾਰੀ ਕਈ ਚੱਕਵੇਂ ਕਲਰ ਸੀ ਤੁਹਾਡੇ ਕੋਲ
ਤੈਨੂੰ ਪਤਾ ਗੁੱਗੂ ਮੈਂ ਖੁਦ ਜਾ ਕੇ ਕੱਲਾ ਕੱਲਾ ਪੀਸ ਚੱਕਿਆ ਪੁੱਛ ਲੈ ਭਾਵੇਂ ਸੰਦੀਪ ਨੂੰ।
ਆ ਦੁਪੱਟਿਆਂ ਨਾਲ
ਤੇ ਜਿੱਦਣ ਤੂੰ ਬਾਹਰ ਚਲ ਗਈ ਉਦਣ
ਤੇ ਉਦੋਂ ਫਿਰ ਸੰਦੀਪ ਨੂੰ ਪਤਾ ਲੱਗ ਗਿਆ ਨਾ।
ਸੂਟ ਆ। ਕਾਟਨ ਦੇ ਦੁਪੱਟਿਆਂ ਨਾਲ ਸੂਟ ਆ।
ਹਾਂ ਕਾਟਨ ਦੇ ਦੁਪੱਟਿਆਂ ਨਾਲ ਸੂਟ।
ਆ ਕਾਟਨ ਦੇ ਬਿਨਾ ਦੁਪੱਟੇ ਤੋਂ ਵੀ ਸੂਟ ਆ ਦੁਪੱਟਿਆਂ ਨਾਲ ਵੀ ਹਾਂ
ਕਢਾਈ ਹੋਣੀ ਕਢਾਈ ਹੋਣੀ ਇਹਨਾਂ ਦੇ ਵੀ
ਹੂੰ।
ਨਹੀਂ ਕਢਾਈ ਵਾਲੇ ਵੀ ਆ ਤੇ ਬਿਨਾ ਕਢਾਈ ਵਾਲੇ ਵੀ ਆ।
ਭੈਣ ਜੀ ਚੱਲ ਖੋਲ ਲਾ ਤੁਸੀਂ ਭੈਣ ਜੀ ਨੂੰ ਖੋਲ ਕੇ ਮਾੜਾ ਚੈੱਕ ਕਰਾਓ
ਆ ਪ੍ਰਿੰਟ ਦੇਖੋ ਸਭ ਤੋਂ ਬੈਸਟ।
ਇਹ ਬਸ ਹੀ ਆਪਦੇ ਲਈ ਲਿਆ।
ਲੈ ਜੇ ਕੋਈ ਮੰਗੂ ਤਾਂ ਉਹਨੂੰ ਦੇ ਦਿਓ ਭਾਈ
ਨਹੀਂ ਨਹੀਂ ਹੈਗਾ ਇੱਕ ਇੱਕ ਇਹਦੇ ਵਿੱਚ ਆ ਰੰਗ ਆ, ਦੇਖੋ ਕਿੰਨਾ ਸੋਹਣਾ।
ਇਹ ਕਲਰ ਚਾਰਟ ਦੇਖ ਲਓ ਇਹਨਾਂ ਦਾ।
ਇਹ ਆ ਰੰਗ ਆ ਇਹਦੇ ਵਿੱਚ।
ਆ ਵਾ ਤੇ ਆ ਵਾ।
ਸੋਹਣੇ ਸੋਹਣੇ ਰੰਗ।
ਇਹਨਾਂ ਦੀ ਕਢਾਈ ਹੋਊਗੀ ਨਾ ਬਹੁਤ ਸੋਹਣੇ
ਹਾਂ
ਹਾਂ
ਰੰਗ
ਸਾਰਾ ਹਾਂ ਹਾਂ
ਕਢਾਈ ਹੋਊਗੀ।
ਚਾਰ ਰੰਗ।
ਆ ਦੁਪੱਟੇ ਆ।
ਸਾਰਾ ਫਿਰ।
ਇੱਕ ਇਸ ਤਰ੍ਹਾਂ ਦੇ ਦੁਪੱਟੇ ਆ।
ਅਸੀਂ ਇਸ ਵਾਰ ਦੁਪੱਟੇ ਵੀ ਬਹੁਤ ਘੈਂਟ
ਇੱਕ
ਯੂਨੀਕ
ਅਸੀਂ ਦੁਪੱਟਿਆਂ 'ਚ ਵੀ
ਆ ਦੁਪੱਟੇ ਆ।
ਚੀਜ਼ਾਂ ਲੈ ਕੇ ਆਈਆਂ ਐਰਕੀ ਤੁਸੀਂ ਇੰਪਰੂਵਮੈਂਟ
ਹਾਂ।
ਇੱਕ ਸਾਡੇ ਆ
ਦਿਨੋਂ ਦਿਨ ਹੋ ਰਹੀ
ਆਹੋ।
ਦੁਪੱਟੇ ਆ।
ਪਿਓਰ ਵਾਲੀਆਂ ਲਿਆਂਦੀਆਂ।
ਲੋਈ ਜ਼ਰੂਰੀ ਸੀਗੀ
ਹੂੰ।
ਪਿਓਰ ਦੀ ਆ।
ਉਹ ਤੋਬਾ ਤੋਬਾ ਤੋਬਾ
ਹਾਏ ਵੇਖੀ ਸਾਰਾ
ਗੁੱਗੂ ਤੂੰ ਤਾਂ ਨਾ
ਕਾਲੀਆਂ ਲਿਆਂਦੀਆਂ
ਗੁੱਗੂ ਨਾਲ ਸਾਰਾ ਡੰਡ ਨਾ ਲਾਈ ਜਾ ਇਹ ਤਾਂ ਮਫਰਲ ਹੋਣੇ ਆ ਨਹੀਂ ਉਹ ਲਿਫਾਫੇ ਉਹ ਲਿਫਾਫਿਆਂ ਦੇ ਵਿੱਚ ਆ ਤਿੰਨੇ ਚੀਜ਼ਾਂ ਹਾਂ ਆ ਵੀਰੇ ਆ ਵੇ।
ਕਾਲੀਆਂ ਨਹੀਂ ਥੱਲੇ ਆ। ਇਹ ਤਾਂ ਮਫਰਲ ਆ। ਹਾਂ। ਇਹ ਮੰਮੀ ਦਾ ਸ਼ਾਲ ਆ।
ਲੈ ਮੰਮੀ ਇਹ ਪਸ਼ਮੀਨਾ ਲਿਆਉਣਾ ਸੀ
ਹਾਂ ਪਸ਼ਮੀਨਾ ਹੀ ਆ ਪਿਓਰ।
ਤੇ ਪਸ਼ਮੀਨਾ ਪਿਓਰ ਆ ਇਹ ਹੱਥ ਲਾ ਕੇ ਵੇਖ ਕੱਪੜਾ ਤੂੰ।
ਹਾਂ ਆ ਤੁਹਾਡੇ ਦੋ ਭਰਾਵਾਂ ਦੀਆਂ ਲੋਈਆਂ ਵਾ।
ਹਾਂ ਇਹ
ਆ ਬਲੈਕ ਦਾ ਹੀ ਤਾਂ ਨਹੀਂ ਊੜਾ ਐੜਾ ਲ- ਅਹ ਉਹ ਲੋਈ ਕੱਢਾਂਗੇ ਆ ਵੇ।
ਇਹਦੇ ਨਾਲ ਕਲਰ ਕੰਬੀਨੇਸ਼ਨ ਮੈਂ ਦੱਸੂ ਉਹ ਪਾਇਓ
ਹੂੰ। ਆ ਤਿੰਨ ਪੀਸ ਨਹੀਂ ਨਿਕਲੇ?
ਆਵੇ
ਦੋ ਆ।
ਇੱਕ ਬਲੈਕ ਸੀ।
ਇੱਕ ਮੰਮੀ ਕੋਲੇ ਵੱਖਰੀ ਆ ਇਹ ਖੋਲੀ ਕਿੱਡੀ ਕੁ ਵੱਡਾ ਵਾ ਕੱਡੀ ਕੁ ਲੋਈ ਆ ਵੇਖਣੀ ਤੇ ਚਾਹੀਦੀ ਹੈ ਨਾ
ਇੱਕ ਬਲੈਕ ਸੀ।
ਲੋਈ ਨਾ ਨਾ ਜਿਵੇਂ ਆਉਂਦਾ
ਨਹੀਂ ਬਲੈਕ ਲੋਈ ਬਲਕਰਨ ਲਈ ਲਈ ਸੀ।
ਪੀਨਾ।
ਸਿਆਲ ਵਾਲਾ ਕੱਪੜਾ ਸਿਲਕ ਪਸ਼ਮੀਨਾ।
ਆ ਗਿਆ ਸਿਆਲ ਵੀ
ਹਾਂ ਇਹ ਸਿਲਕ ਪਸ਼ਮੀਨਾ ਇਹਦੇ ਚ ਬਲੈਕ ਕਲਰ ਕਿਸੇ ਨੂੰ ਨਹੀਂ ਮਿਲਿਆ ਹੁਣ ਅਸੀਂ ਬਲੈਕ ਕਲਰ
ਹਾਂ ਸਿਆਲ ਆ ਗਿਆ। ਆਪਾਂ ਬਲੈਕ ਕਲਰ ਵੀ
ਹੁਣ ਇਹਨੂੰ ਤੈਅ ਕਰ
ਲੈ ਕੇ ਆਏ।
ਲਿਆਂਦਾ।
ਜਿਹਨੂੰ ਖਿਲਾਰਤਾ ਈ। ਖਿਲਾਰੇ ਪਾਉਣ ਲਈ ਤਾਂ ਹੈਗਾ ਤੇ ਤੈਅ ਕਰਨ ਲਈ ਕਿਸੇ ਦੀਆਂ ਹੋਰ ਦੀਆਂ ਬਾਹਾਂ ਆਉਣਗੀਆਂ।
ਆਏ ਸੋਚਿਆ ਜੀ ਫਿਰਦਾ ਉਹ ਵੀਰ ਭਾਜੀ 11 ਵਜੇ ਦਿਨ ਦੇ 1 2 ਵਜੇ ਚੱਲੇ
ਹਾਂ ਉਹ ਤਾਂ ਅਜੇ ਸੁੱਟਣ ਆ।
ਮੈਂ ਉਹ ਸੋਚਣ ਡਿਆ ਇੰਨਾ ਤੈਅ ਕਿਵੇਂ ਕਰਨਾ ਸੀ।
ਇਹ ਐਵੇਂ ਤੈਅ ਕਰਨਗੇ ਜਿਵੇਂ ਇਹਨਾਂ ਨੇ ਖਿਲਾਰਿਆ।
ਉਹ ਨਿੱਕੇ ਨੂੰ ਲਾਵਾਂਗੇ ਅਸੀਂ ਬਲਕਰਨੇ ਨੇ ਤੈਅ ਕਰਨਾ।
ਬਾਕੀ ਤਿਆਰੀ ਕਰ ਲਈ exhibition ਕਿੰਨੀ ਤਰੀਕ ਦਾ ਰਹੂਗਾ 31 ਅਗਸਤ ਥੋੜੇ ਦਿਨ ਰਹਿ ਗਏ ਤਾਂ
31 ਅਗਸਤ। ਤਾਂ ਹੀ ਤਾਂ ਰੌਲਾ ਪਾਈ।
ਤੇ ਅੱਜ 21 ਹੋ ਗਈ ਆ ਦਿਨ ਤਾਂ 10 ਹੀ ਆ।
ਕਲਰ ਬਹੁਤ ਸੋਹਣੇ ਆ ਪਸ਼ਮੀਨੇ ਦੇ।
ਸੂਟ ਕਿਵੇਂ ਤਿਆਰ ਕਰੋਗੇ
ਬਸ ਦਿਨ ਰਾਤ
ਦਿਨ ਰਾਤ ਤੇ ਮੈਂ ਤਾਂ ਆਪਦੇ ਪਿੰਡ ਚਲੀ ਜਾਣਾ।
ਮੀਆ ਤੁਹਾਡਾ ਕੱਢੂਗਾ 4 4 7 7 10 10 ਸੂਟ ਕਿੱਦਣ
ਚੱਜ।
ਪਰਸੋਂ ਉਹ ਅੱਜ ਹੀ ਭੇਜਣੇ ਤਿਆਰ ਚੱਲ ਜੀ ਅੱਜ ਹੀ
ਆ ਵੀ ਆਹ ਵਾਲੇ ਸੂਟ ਤੇ ਆਪਾਂ ਗ- ਬਲਕ ਤੇਰੇ ਬਲਕਰਨ ਦੇ ਵਿਆਹ ਤੇ ਸੂਟ ਪਾਏ ਸੀ।
ਅੱਜ ਹੀ ਚੱਲ ਜਾਣਾ। ਅੱਜ ਵੀਰਵਾਰ ਆ। ਨਹੀਂ ਜੀ ਬਲਕਰਨ ਦੇ ਵਿਆਹ ਤੇ ਮੇਰੇ ਵਿਆਹ ਤੇ ਨ- ਉਹ ਨਹੀਂ ਪਰ
ਤੇਰੇ ਵਿਆਹ ਤੇ।
ਉਹ ਇਹ
ਇਹ ਕਲਰ
ਇਹ ਡਬਲ ਸ਼ੇਡ ਕਪੜਾ
ਨਹੀਂ ਸੀਗਾ।
ਉਹ ਕੱਪੜਾ ਉਹ ਨਹੀਂਗਾ ਕੱਪੜਾ ਹੋਰ।
ਉਹ ਹੋਰ ਕੱਪੜਾ ਸੀਗਾ।
ਆਪਣਾ ਕੋਈ ਹੋਰ ਕੱਪੜਾ ਸੀ
ਹਾਂ ਆਪਣਾ ਹੋਰ ਸੀ ਇਹ ਹੋਰ ਆ।
ਸੋ ਅੱਜ ਦਾ ਵਲੌਗ ਸਾਡਾ ਇੱਥੇ ਹੀ ਸਮਾਪਤ ਹੁੰਦਾ ਜੀ।
ਬਹੁਤ ਸੋਹਣਾ ਕਲਰ
ਲਵ you ਅੰਨੇਵਾ ਅਗਲਾ ਵਲੌਗ ਅਸੀਂ ਲੈ ਕੇ ਆਵਾਂਗੇ ਜੀ। ਜਲਦ ਕੱਲ ਨੂੰ ਹੀ ਲੈ ਕੇ ਆਵਾਂਗੇ ਜਲਦੀ ਕਾ ਨਾਲ ਹੀ ਲੈ ਕੇ ਆ ਜਾਣਾ ਜੀ।
ਹਾਂ ਹਾਂ
ਤੇ ਭੈਣ ਜੀ ਉਹਨਾਂ ਦੇ exhibition ਲਈ ਇਹਨਾਂ ਦਾ ਸਨੈਪਚੈਟ ਆਈਡੀ ਨਹੀਂ ਇੰਸਟਾਗ੍ਰਾਮ ਆਈਡੀ ਆ ਜਿੱਥੇ ਤੁਸੀਂ ਇਹਨਾਂ ਨੂੰ ਮੈਸੇਜ ਕਰ ਸਕਦੇ ਹੋ।
ਹਮ। ਔਰ ਫੋਨ
ਇੰਸਟਾਗ੍ਰਾਮ ਨਹੀਂ ਸਾਨੂੰ ਨਾ WhatsApp ਤੇ ਮੈਸੇਜ ਕਰਿਆ ਕਰੋ ਕਿਉਂਕਿ ਇੰਸਟਾਗ੍ਰਾਮ ਤੇ ਬੜਾ ਮੈਸੇਜ ਆਇਆ ਹੁੰਦਾ ਇੱਕ ਦਾ ਰਿਪਲਾਈ ਕਰੋ ਬਹੁਤ ਮੈਸੇਜ ਆਉਂਦੇ।
ਅਗਲੇ ਨੇ ਉੱਥੋਂ ਆਰਟੀਕਲ ਤਾਂ ਚੈੱਕ ਕਰਨੇ ਹੁੰਦੇ ਨਾ।
ਹਾਂ ਆਰਟੀਕਲ ਉੱਥੇ ਇੰਸਟਾਗ੍ਰਾਮ ਤੇ ਚੈੱਕ ਕਰ ਸਕਦੇ ਪਰ
ਆਰਟੀਕਲ ਚੈੱਕ
ਨੰਬਰ ਸਾਡਾ ਹੈਗਾ।
ਮੈਂ 90567 91506 ਇਹ ਨੰਬਰ ਤੇ ਕਰਿਓ।
ਤੇ ਇੰਸਟਾਗ੍ਰਾਮ ਆਈਡੀ ਹੈਗੀ ਲਾਹੌਰਨ _94।
ਹੋਰ ਹਾਂ ਸਨੈਪਚੈਟ ਤੇ ਵੀ ਹੈਗੇ ਅਸੀਂ ਲਾਹੌਰਨ 949।